Post graduation work permit extension. ਤੁਹਾਡਾ ਜਿਹੜਾ ਪੋਸਟ ਗ੍ਰੈਜੂਏਸ਼ਨ work permit ਹੁੰਦਾ ਹੈਗਾ, ਉਹ ਤੁਹਾਨੂੰ ਸਿਰਫ ਇੱਕ ਵਾਰੀ ਮਿਲਦਾ, ਤਾਂ ਉਸ ਉਸ ਨੂੰ ਤੁਸੀਂ ਐਕਸਟੈਂਡ ਨਹੀਂ ਕਰਾ ਸਕਦੇ। ਬਟ ਇਹਦਾ ਇੱਕ ਐਕਸੈਪਸ਼ਨ ਹੈ। ਉਹ ਐਕਸੈਪਸ਼ਨ ਇਹ ਹੈ ਕਿ ਜੇਕਰ ਤੁਹਾਡਾ ਜਿਹੜਾ post graduation work permit ਦੀ ਲੰਬਾਈ ਨੂੰ ਸੀਮਿਤ ਕੀਤਾ ਜਾਂਦਾ ਹੈ ਤੁਹਾਡੇ ਪਾਸਪੋਰਟ ਦੇ ਛੇਤੀ ਐਕਸਪਾਇਰ ਹੋਣ ਦੇ ਕਾਰਨ, ਤਾਂ ਤੁਸੀਂ ਆਪਣੇ ਨਵੇਂ ਪਾਸਪੋਰਟ ਦੀ ਵਰਤੋਂ ਕਰਕੇ ਆਪਣਾ ਪੋਸਟ ਗ੍ਰੈਜੂਏਸ਼ਨ work permit ਨੂੰ ਇੱਕ ਸਾਲ ਹੋਰ ਲਈ ਐਕਸਟੈਂਡ ਕਰਾ ਸਕਦੇ ਹੋ। ਫੋਰ ਐਗਜ਼ਾਮਪਲ, ਜਿਵੇਂ ਕਿ ਤੁਸੀਂ 3 ਸਾਲ ਦੇ ਪੋਸਟ ਗ੍ਰੈਜੂਏਸ਼ਨ work permit ਲਈ ਐਲੀਜੀਬਲ ਹੈਗੇ ਹੋ, ਬਟ ਸਿਰਫ ਤੁਹਾਨੂੰ 2 ਸਾਲ ਦਾ work permit ਮਿਲਦਾ ਹੈਗਾ, ਕਿਉਂਕਿ ਜਿਹੜਾ ਤੁਹਾਡਾ ਪਾਸਪੋਰਟ ਹੈ ਉਹ ਛੇਤੀ ਐਕਸਪਾਇਰ ਹੋ ਰਿਹਾ, ਤਾਂ ਫਿਰ ਤੁਸੀਂ ਆਪਣਾ ਪੋਸਟ ਗ੍ਰੈਜੂਏਸ਼ਨ work permit ਨੂੰ ਐਕਸਟੈਂਡ ਕਰਾਉਣ ਦੇ ਲਈ ਇੱਕ ਸਾਲ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈਗਾ ਕਿ ਤੁਸੀਂ ਆਪਣੀ ਜਿਹੜੀ ਐਕਸਟੈਂਸ਼ਨ ਹੈਗੀ, ਉਹ ਤੁਸੀਂ ਬਾਏ ਪੇਪਰਸ ਅਪਲਾਈ ਕਰ ਰਹੇ ਹੋ, ਕਿਉਂਕਿ ਆਨਲਾਈਨ ਪੋਰਟਲ ਦੇ through post graduation work permit ਦੀ ਐਕਸਟੈਂਸ਼ਨ ਨਹੀਂ ਹੁੰਦੀ। ਜੇਕਰ ਤੁਹਾਡੇ ਚੋਂ ਕੋਈ ਆਪਣੀ ਪੋਸਟ ਗ੍ਰੈਜੂਏਸ਼ਨ ਦੀ work permit ਨੂੰ ਐਕਸਟੈਂਡ ਕਰਾਉਣਾ ਚਾਹੁੰਦਾ ਹੈਗਾ ਜਾਂ ਫਿਰ ਕੋਈ ਆਪਣੀ ਪੋਸਟ ਗ੍ਰੈਜੂਏਸ਼ਨ work permit ਦੀ ਐਪਲੀਕੇਸ਼ਨ ਲਵਾਉਣਾ ਚਾਹੁੰਦਾ ਹੈਗਾ, ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ @BLawProfessionalCorporation। ਸਾਡੀਆਂ ਕੰਟੈਕਟ ਡਿਟੇਲਸ ਥੱਲੇ ਡਿਸਕ੍ਰਿਪਸ਼ਨ 'ਚ ਦਿੱਤੀਆਂ ਹੋਈਆਂ ਨੇ। Thank you so much.